ਕਿੰਨੇ ਪੈਸੇ ਮੰਗਦੇ ਹੋ?
25,000 ਰੁਪਏ ਮੰਗ।
ਹੈ? ਚਲ ਕੋਈ ਨਹੀਂ, ਗਾਹਕ ਲਿਆਉਣਾ ਮੈਂ। ਹਾਂਜੀ ਯਾਰ, ਗਏ ਕਿੱਥੇ ਆ? ਹੋ ਜਾ ਕਰੋ।
ਖੁੱਲੇ ਖੁੱਲੇ ਹੋ ਜਾਓ ਬਾਈ।
ਉਹ ਐ ਨਹੀਂ, ਚੁੰਡੀ ਕੋ ਮੇਰਾ ਮਾਂ ਇੱਕ ਕਰਦਾ ਹੈ ਵੀ ਮੇਣਾ ਦੀ ਚੀਜ਼ ਹੈ ਵੀਡੀਓ ਵਾਲੇ ਨੂੰ। ਹਾਂਜੀ, ਦੱਸਦਾ ਆ।
ਮਾੜਾ ਜਿਹਾ ਨਸਲ ਵੀ ਦੇਖ ਲਈ ਆਪਾਂ।
ਨਾ ਤਾਂ ਵਧੀਆ ਹੈ, ਘੋਨਾ ਬੱਕਰਾ ਦਾ ਸੁਣਾ ਸਿੰਘ ਸਿੰਗ ਮਾਰੇ ਯਾਰ ਇਹ।
ਆਪਾਂ ਨੇ ਨਸਲ ਲੈਣੀ, ਆਪਾਂ ਨੇ ਕੱਲਾ ਸੌਦਾ ਨਹੀਂ ਦੇਖਣਾ ਵੀ ਆਪਣੇ ਸੌਦੇ ਮਾਰ।
ਨਹੀਂ, ਐ ਨਹੀਂ, ਨਾ ਤਾਂ ਵਧੀਆ, ਤੂੰ ਕਰਕੇ ਦੇਖ ਲੈ ਬਈ।
ਨਾ ਤੋਰਾ ਫੇਰਾ ਤਾਂ ਠੀਕ ਹੈ।
ਆ ਕੱਢ ਲਾਂਗਾ ਪਰ ਨਾ ਇੱਕ ਹੋਰ ਹੈ।
ਇਹ ਨਹੀਂ ਮਾਰ ਲਾਲ ਦਾ।
ਹੈ? ਇਹ ਲਾਜ ਵੀ ਤਾਂ ਜਾਇਜ਼ ਰੁਪਏ ਮੰਗੀ, ਦੇਖੋ, ਉਹਦਾ ਮਿੰਟ 'ਚ ਹੀ ਹੋ ਗਿਆ।
ਇਹਦਾ ਕੱਲੇ ਦਾ?
ਹਾਂ, ਇੱਕ ਦਾ ਕੱਲੇ ਦਾ।
ਕੱਲੇ ਦਾ ਜੀ।
ਨਹੀਂ, ਮੈਂ ਨਹੀਂ ਦੇਖਣਾ ਹੈਗਾ। ਹੈ? ਜਾਇਜ਼ ਰੁਪਏ ਮੰਗ ਲੈ। ਜਾਇਜ਼ ਰੁਪਏ ਮੰਗਾ। 5000 ਰੁਪਏ ਲੈ। ਹੈ? ਹੋ ਫਿਰ।
ਕੀ ਫਰਕ ਪੈ?
ਕੀ ਕਰਾਂ ਹੁਣ ਮੈਂ ਯਾਰ? ਗਾਹਕ ਵੀ ਵਿਚਾਰਾ ਯਾਰ ਮਾਰਨਾ ਨਹੀਂ ਹੈਗਾ, ਤੂੰ ਵੀ ਨਹੀਂ ਮਾਰਨਾ।
ਇਹੀ ਤਾਂ ਗੱਲ ਹੈ, ਖਰੀਦੇ ਵੀ ਨੇ।
ਤਾਂ ਸਹੀ ਹੋਈ ਤਾਂ ਕੱਢੋ।
ਪੱਕਾ ਹੀ ਲਾਤਾ ਤਾ।
ਉਹ ਲੈ ਸਾਈ ਤਾਂ ਕੱਢੋ, ਕੋਈ ਨਹੀਂ।
ਪੱਕਾ ਹੀ ਲਾਤਾ ਤਾ।
ਉਹ ਕੋਈ ਨਹੀਂ, ਪੱਕੇ ਨੂੰ ਕੋਈ ਨਹੀਂ, ਖੜ ਜਾ।
ਤਾਂ ਹੈ ਨਹੀਂ ਕਿਤੇ ਸੁਰ।
ਅੱਛਾ। ਦੇਖ ਲਾ, ਬੜੇ ਦੇ ਹੁਣ ਯਾਰ।
ਪੱਕਾ ਹੀ ਲਾਤਾ ਤਾ।
ਨਹੀਂ।
ਜੀ, ਪੱਕਾ ਲਾਤਾ ਜੀ।
ਯਾਰ ਜੇ ਮੈਂ 3000 ਰੁਪਏ ਲਾਉਂਦਾ, ਮੈਨੂੰ ਗਾਲਾਂ ਕੱਢਦਾ ਅਗਲਾ।
ਨਹੀਂ, ਨਹੀਂ।
ਠੀਕ ਆ, ਭਾਅ ਨਾਲ।
4.5 ਤੋਂ ਚੱਲ ਪੈਂਦਾ। ਇਹਦਾ ਪਹਿਲੇ ਪੱਕਾ ਜਿਹਾ ਕਰਤਾ ਤਾ।
ਤੇ ਅਸੀਂ 4.5 ਤੋਂ ਕਿਵੇਂ ਚੱਲ ਪਿਆ ਯਾਰ, ਹੁਣ ਉਹਦੇ ਮਾਲ ਵੇਚਦੇ ਯਾਰ।
ਫਿਰ ਪੁੱਛ ਲੈ, 500 ਹੋਰ ਪਾਈ ਤੋਂ ਵੱਧ।
5.5 ਤੋਂ ਬਾਅਦ ਹੀ ਜੀ। ਇਦੋਂ ਗਾਹਾਂ ਤਾਂ ਗੁੰਜਾਇਸ਼ ਹੈ ਨਹੀਂ।
ਕੋਈ ਗੱਲ ਨਹੀਂ।
ਆ ਹੋਰ ਦੇਖ ਲੈ।
ਨਾ ਜੀ, ਗੁੱਸਾ ਜੀ ਨੂੰ ਗਾਹਕ ਨਹੀਂ ਚੱਲਦਾ, ਮੈਂ ਕਿ ਮੈਂ ਜੇਬ ਚੋਂ ਕਿਵੇਂ ਕੱਢ ਲਾਂ?
ਬਿਲਕੁਲ ਸਹੀ ਹੈ ਗੱਲ। ਬਿਲਕੁਲ।
5.5 ਦਾ ਤੈਨੂੰ ਮੈਂ 5.5 ਦੀ ਲਿਖਾਈ ਸਾਡੀ ਹੋ ਜੂ, ਇੰਨਾ ਕਰ ਸਕਦੇ ਆ।
ਹੁਣ ਤਾਂ ਤੇਰਾ
5.5 ਤਾਂ ਲੈ ਲਾ ਤੂੰ। ਲਿਖਾਈ ਹੈ ਇਹ ਨਹੀਂ ਕਰਾ ਦੇਣਾ ਬਾਈਆਂ ਦੀ।
ਆ ਹੋਰ ਖੜਾ ਆਪਾਂ ਉਹਦੇ।
ਚੱਲ। ਚੱਲ, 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 ਚੱਲ। ਆ ਚੱਲੂ ਕਾ? ਹੈਂ?
ਬੰਦਿਆਂ ਕਰਕੇ ਵੱਧ ਗਿਆ ਯਾਰ, ਬੰਦਿਆਂ ਦਾ ਵੱਧ ਹੁੰਦਾ।
ਉਹ ਯਾਰ, ਗਾਰੰਟੀ ਹੈ ਕਸਮ ਵਾਲੀ ਜੀ? ਹੈਂ?
ਕੱਪੜਾ ਚੈੱਕ ਕਰ ਲੈ।
ਚੱਕ ਮੈਂ, ਇਹ ਤੂੰ ਦੱਸਣਾ ਬਈ ਚੱਕ ਤਾਂ। ਜਾਂ ਹਿਸਾਬ ਨਾਲ ਬੱਕਰੀ ਦੇ ਯਾਰ ਦੇਣੀ ਆ।
ਕੋਈ ਗੱਲ ਨੀ, ਤੂੰ ਦੱਸ।
13,000 ਬੱਕਰੀ ਦੇ ਯਾਰ।
ਕੋਈ ਗੱਲ।
ਹੈਂ?
ਨਾ, ਨਾ।
ਹੋਰ ਕਿੱਥੇ ਦੇ ਮੇਰਾ?
500-400 ਘੱਟ ਦੇ। ਹਾਂ।
ਪੈਸੇ ਬਾਹਲੇ ਮੰਗਦਾ ਯਾਰ।
ਸਹੀ ਤੂੰ ਲੈ ਜਾ, ਤੈਨੂੰ ਪਤਾ ਹੀ ਆ।
ਉਹ ਪਤਾ ਤਾਂ ਹੈਗਾ ਮੈਨੂੰ, ਠੀਕ ਹੈ।
ਹੋਰ ਫਿਰ ਕਦੇ।
ਠੀਕ।
ਉਹ ਤੋੜ ਕੇ ਦੇਖ। ਇਹ ਬੱਕਰੀ ਦੇਖੋ, ਇਹ ਛਿੱਗੀ ਬੱਕਰੀ ਆ, ਛੇ ਦੰਦ ਹੈਗੀ।
ਬੱਕਰੀ ਦਾ ਛੀ ਦੰਦੀ ਹੋਈ ਆ ਇਹ ਬੱਕਰੀ ਦਾ ਲੋਟ
ਠੀਕ ਆ, ਬੱਕਰੀ ਦਾ ਰੇਟ ਦੇਖੋ।
ਕਿੱਧਰ ਬਾਗੇ ਉਹ ਬਾਈ ਕਿੱਧਰ ਬਾਗੇ ਸਹੀ ਕੱਢੋ, ਸਹੀ ਕੱਢ ਯਾਰ। ਆ ਬੱਕਰਾ ਮੈਂ ਆਪਾਂ ਯਾਰ ਉਹ ਮੇਮਣਾ ਰਾ ਬੱਕਰਾ ਲਾ ਕਿੱਧਰ ਵਾਗਿਆ?
ਆ ਤੀ
ਸਹੀ ਕੱਢ ਯਾਰ। ਮੈਂ ਕਹਿੰਦਾ ਮੈਨੂੰ ਨਾ ਦੀਦੀ ਘੱਟਾ ਮੈਨੂੰ ਯਾਰ, ਨਿਗਾਹ ਬਣਾਉਣੀ ਪਊ ਮੇਰੇ ਸਾਥ ਯਾਰ।
ਇੱਧਰ ਆ ਜਾਓ।
ਬਾਈ ਕੋਈ ਫੜਦਾ ਨਹੀਂ ਹੈਗਾ।
ਨਾ ਨਾ ਵੀਰੇ, ਚੈੱਕ ਕਰ ਲੈਣ ਮਾਹੌਰਾਣਾ।
ਤੇਰਾ ਪਿੰਡ ਕਿਹੜਾ ਹੈਗਾ?
ਮੋਹਰਾਣਾ।
ਜਾਂਦੀ ਵੇ ਯਾਰ, ਪਹਿਲੀ ਵਾਰ ਬੰਦੇ ਬਿਮਾਰ ਲੈਂਦੇ ਨੇ ਯਾਰ।
ਕੋਈ ਗੱਲ ਨਹੀਂ, ਤੂੰ ਦੱਸ।
ਨਹੀਂ ਤੈਨੂੰ ਕਿਹੜਾ ਕੜਾਕੇ ਕੱਢਣਗੇ, ਮੈਨੂੰ ਕੱਢਣਗੇ।
ਕੋਈ ਗੱਲ ਨਹੀਂ।
ਜੇ ਨੁਕਸਾ ਦੱਸ ਦੇ ਹੁਣ ਤਾਂ।
ਨਾ ਨਾ, ਨੁਕਸ ਨਕਸ ਕੋਈ ਨਾ।
ਕਹੋ ਬਈ।
ਹਾਂ,
ਬਾਕੀ ਆ ਵੀ ਚੈੱਕ ਕਰਕੇ ਲੈ ਕੇ ਜਾ ਬਾਈ।
ਜਾਂ ਚੱਕ ਫੇਰ ਚੱਕ ਕਹਿੰਦਾ ਚੱਕਦਾ ਯਾਰ, ਉਹ ਹੁੰਦੀ ਹੈਗੀ ਮੈਂ ਨੂੰ ਤਾਂ ਹੋ ਜਾਂਦੀ ਹੈ। ਕਿਹੜਾ ਸਾਂ ਤਾਂ ਕੋਈ ਚੱਕਰ ਨਹੀਂ, ਸਾਂ ਤਾਂ ਇੱਕੋ ਜਿਹੀ ਕਰ ਜੂ। ਨਹੀਂ ਸਾਂ ਤਾਂ ਜਦੋਂ ਸੂਣ ਵਾਲੀ ਹੁੰਦੀ ਹੈ ਨਾ, ਜਦੋਂ ਸੂ ਪੈਂਦੀ ਹੈ ਬੱਕਰੀ ਹੋ ਜਾਂਦੀ ਹੈ।
ਘਰ ਜੂ
ਚਲੋ ਇਹਦਾ ਨਾ ਕੋਈ ਚੱਕਰ ਹੁੰਦਾ ਹੈਗਾ।
ਸੁਣੋ ਨਾ ਤਾਂ ਪਹਿਲੇ ਸੋਚ ਤਾਂ
ਜਾਂਦੀ ਫੰਡਰ ਨਾ ਹੋਵੇ ਕਰਤਾ ਐ ਹੁੰਦੀ ਹੈ।
ਫੰਡਰ ਤਾਂ ਕੀ ਲੱਗਦੀ। ਹਾਂ, ਕੱਪੜਾ ਕੱਪੜਾ ਹੈ।
ਉਹਨਾਂ ਬਈ ਦੇਣੀ ਕਿੰਨੇ ਲੈ ਉਹਨਾਂ ਨੇ ਇੱਕ ਦਸ ਹਜ਼ਾਰ ਗੱਲ ਆ।
ਇੱਕ ਗੱਲ ਤੂੰ ਦੱਸ ਦੇ।
14,000 ਦੀ ਬੱਕਰੀ ਦੇਣੀ ਹੈ?
ਨਹੀਂ।
ਹੋਰ ਫਿਰ
14।
ਮੈਂ ਆਪਦੀ ਲਾਗ ਲਊਂਗਾ, ਨਾਲੇ ਆਪਦੀ ਮੈਂ ਨਾਗ ਲਊਂਗਾ।
ਹੂੰ। ਬੱਕਰੀ ਦਾ ਸੌਦਾ ਚੱਲਦਾ।
ਨਹੀਂ, ਆਪਦੀ ਮੈਂ ਲਾਗ ਲਊਂਗਾ।
14 ਲਾਉਂਦੇ।
ਆਈ ਆਈ ਲੈ ਹੀ ਲਿਓ।
ਹਾਂ, ਕਿਤੇ ਮੇਰੇ ਬਾਰੀ ਮੂੰਹ ਮਗਰ ਹਾਂ ਕਹਿ ਦੇ।
ਲਿਓ ਲਿਓ, ਕੋਈ ਗੱਲ ਨੀ।
ਇਹ ਜਿਹੜਾ ਠੀਕ ਆ,
ਹਾਂ
ਬਾਈ ਮੰਗਿਆ।
ਗੱਲ ਸਹੀ ਆ।
ਦੱਸ ਪੱਕਾ ਲਾ ਦੋ 14,000 ਦਾ।
ਲਾ ਰਾਜੂ ਪੱਕਾ ਮੁੱਲ।
ਹੋਰ ਫਿਰ
ਕਿੰਨਾ ਘੱਟ ਆ?
14.5 ਲਾਣਾ।
ਮੈਂ ਬਾਈ ਮੰਗਿਆ।
20 ਦੀ ਲੈ ਜਾ ਯਾਰ ਬਾਈ, ਕਾਹਨੂੰ ਭਗਾਈ ਕਰਨੀ ਹੈ ਬਹੁਤੀ ਨਾ ਯਾਰ, ਹੋਣਾ।
ਵੀਹ ਤੋਂ ਮਹਿੰਗੀ ਯਾਰ, ਮਹਿੰਗੀ ਆ 20 ਦੀ ਬੰਦੇ ਯਾਰ ਚੱਲਦੇ ਨਹੀਂ ਬਾਈ। 15,000 ਦੀ ਬੱਕਰੀ ਦੇ ਯਾਰ।
ਮੈਂ ਕਿਤੇ 2000 ਘਟਾਦਾ ਕਿਤੇ ਯਾਰ 500।
ਉਹਦਾ ਫਿਰ 5-500 ਨਹੀਂ ਵਧੂਗਾ, ਉਹ ਮੈਂ ਇਕੱਠੇ ਪਾ ਕੇ ਗਾਹ ਗਾਹ ਤੁਰ ਜੂਗਾ। ਕਹੋ ਜੀ ਦੇ 15,000 ਦੀ ਬੱਕਰੀ।
ਬਾਈ ਤੇ ਬਣਦੀ ਨਹੀਂ ਤੈਨੂੰ
ਇੱਕੋ ਹੀ ਦੱਸ ਦੇ ਬਾਈ, ਕਿੱਥੇ ਜੇ ਬਣੂਗੀ?
ਇਹ ਯਾਰ ਮੈਨੂੰ ਇੱਕ ਦੱਸੇ ਕਹੋ ਨਹੀਂ ਕਹਾ ਜਾਂਦੇ, ਕੌਣ ਟਾਈਮ ਖਰਾਬ ਕਰੇ ਯਾਰ। ਅੱਜ ਮੈਂ ਕੱਲੀ ਯਾਰ ਗਾਹਕ ਬਾਹਲੇ ਨੇ।
19,000 ਦੀ ਲੈ ਜਾ ਬਾਈ ਯਾਰ।
19 ਦੀ ਲੈ ਜਾ।
ਨਹੀਂ, ਕੋਈ ਗੱਲ ਨਹੀਂ।
ਹਾਂ ਯਾਰ,
ਖੜ ਜਾ ਬਾਈ, ਇੱਕ ਮਿੰਟ, ਇੱਕ ਮਿੰਟ ਖੜ ਜਾ। ਲੈ ਬੱਕਰੀ ਮੈਂ ਤਾਂ 500 ਰੁਪਏ ਲਊਂਗਾ ਬਾਈ,
ਬਾਹਲੇ ਦੂਰ।
ਹੂੰ।
ਮੈਂ ਤਾਂ 500 ਰੁਪਏ ਲਊਂਗਾ। ਬੱਕਰੀ ਦੇਣੀਆਂ ਦੇ ਨਹੀਂ ਜਮਾ ਦੇ।
ਦੇ ਦਾਂਗੇ ਤੇ ਵਿਕੂਗੀ ਸਹੀ।
ਹਾਂ, ਸਹੀ ਬੱਲਾ।
ਸਹੀ ਦੇ ਫਿਰ ਯਾਰ। ਹੁਣ ਇੱਕ ਮਿੰਟ, ਸਾਰੇ ਪੈਸੇ ਦੇ ਦਾਂਗੇ ਕੱਢ ਕੇ ਜੇਬ ਚੋਂ।
ਨਾ ਨਾ, ਸਾਰੇ ਨਹੀਂ ਲੈਂਦੇ, ਸਾਰੇ ਲੈਂਦੇ ਨੀ।
ਨਹੀਂ
ਹਾਂ,
ਨਹੀਂ ਬਾਈ, ਮੈਂ ਫਿਰ ਕਰਨ ਕੀ ਆਇਆ ਕਿਸੇ ਕੰਮ
ਜੇ ਸਹੀ ਵੇਚੇਗਾ।
ਚੱਲ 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 ਅੱਗੇ ਵਧ।
ਲੈ 15.5 ਦੀ।
ਨਹੀਂ ਨਹੀਂ।
ਹੋਰ ਫਿਰ ਦੇਣੀ ਆ ਬੱਕਰੀ ਹੁਣ ਤੂੰ?
ਹਾਂ, ਦੇਣੀ, ਦੇਣ ਵਾਸਤੇ ਆਏ ਆ।
ਆ ਬੇਬੀ 16,000 ਦੀ ਰੱਖ ਯਾਰ,
ਉਹ ਨਹੀਂ।
ਚੱਲ ਰੱਖ ਲੈ, ਰੱਖ ਲੈ।
ਰੱਖ ਲੈ।
ਚਲੋ ਵੀ।
ਲੈ ਫੜਾਓ ਜੀ ਪੈਸੇ ਦੋ।
ਇਹ ਵੀ 16,000 ਦੀ ਹੋਈ।
ਲੈ ਵੀ।
ਗਾਨੀ ਲਾਉਂਗਾ ਮੈਂ।
ਇਹ ਪਰਾਂ ਹੋ ਜਾ ਬੱਕਰੀ ਤੋਂ।
ਨਹੀਂ, ਗੱਲ ਨਹੀਂ ਲਾਉਣੀ ਤਾਂ।
ਪਰਾਂ ਪਰਾਂ ਦੂਰ ਹੋ ਜਾ।
ਗਾਨੀ ਲਾਊਗਾ।
ਮੈਂ ਕੁੜੀ ਵਿਆਹ ਕੇ ਆ ਰਿਹਾ, ਚੁੰਨੀ ਲਾਊ ਹੈ।
ਨਾ ਸਮਾਂ ਇੱਕ ਨੱਦੀ ਹੋਰ ਪਾ।
ਇਹ ਹੈਗੀ 3 ਮਹੀਨੇ ਗੱਭਣ।
ਬਾਈ ਬਾਈ, ਇੱਧਰ ਵੀ ਮਾੜਾ। ਲੈ ਵੀ ਮਿੱਤਰ, ਬੱਕਰੀ ਦਿਖਾ ਦੇ।
ਨਹੀਂ, ਘੱਟ ਨਹੀਂ।
ਲੈ, 16,000 ਰੁਪਏ ਸੌਦਾ ਹੋ ਗਿਆ।
3 ਮਹੀਨੇ ਗੱਭਣ ਹੈਗੀ ਆ।
ਇਹ ਉਹਦਾ ਢਿੱਡ ਦੱਸਣ ਲੱਗ ਰਿਹਾ।
ਉਹ ਬੱਕਰੀ ਹੈਗੀ ਤੇ ਪੈਸਾ ਕੱਢ ਗਿਆ ਲੈ ਨੇ, ਇਹਨੂੰ ਫੜਾਈਏ ਬਾਈ ਨੂੰ।
ਕਿਹੜੇ ਉਹ ਪੈਸੇ
ਕਿੰਨੇ?
16,000।
ਹੋ ਗਏ?
ਇਹ ਸੂਪ ਵੀ ਅੱਗੇ ਵਧੀਆ ਦੂਜਾ।
ਹਾਂ ਬਾਈ, ਦੱਸ ਕਿੰਨੇ ਕਰ ਗਿਆ?
ਕੁਛ ਰੱਖ ਲਾ ਮਾੜੇ ਘਰ ਖਰਚਾ ਖੁਰਚਾ ਨੂੰ।
ਬਸ ਤੇਲ ਜੋਗਰੀ ਰਹਿ ਗਈ।
ਲੈ ਫੜਾ ਬਾਈ। ਆ ਬੱਚੇ ਬੂ।
ਹਾਂ।
ਲੈ ਬਾਈ, 1, 2, 3, 4, 5, 6, 7, 8, 9, 10, 11, 12, 13, 14, 15। ਹਾਂ, ਤੋਰ ਦੇ।
ਹੋ ਗਏ, ਪੂਰੇ ਹੀ ਹੋ ਗਏ ਜੀ, ਇੱਧਰ ਵੱਧ ਵਗ ਗਏ।
ਪੱਗ ਬਾ ਗਣੀ ਗਣੀ।
ਵੱਧ।
ਨਾ ਨਾ, ਮੈਨੂੰ ਭੁਲੇਖਾ ਲੱਗ ਗਿਆ ਫਿਰ।
ਆਵਾ ਕਰ ਬਣੀ ਬਈ।
ਜੁੜ ਜੁੜ ਕੇ ਲੰਘ ਗਿਆ ਫਿਰ।
ਠੀਕ ਹੈ ਜੀ।
ਪਰਚੀ ਹੁਣ ਕਰਾ ਲਾ।
ਉਹਦਾ ਮੇਰੇ ਕਨੇ ਕਰੋੜ ਮੋੜ ਆ, ਗੱਲ ਕਰੀ ਹੋਈ ਆਪਣੀ।
ਚਾਹ ਦੇਰ ਨਹੀਂ।
ਨਾ ਮੈਨੂੰ ਸ਼ਰਮ ਨਹੀਂ ਆਉਂਦਾ ਜਦੋਂ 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 ਮੈਂ ਹਾਂ ਜੇ ਚ ਪੈਸੇ ਨਾ ਪੈਣ ਅੰਦਰ ਨਹੀਂ। ਅਸੀਂ ਰਾਤ ਨੂੰ ਵੀ ਸਰਾਣੇ ਨਾ 2000 ਸਰਾਣੇ ਧਰ ਕੇ ਪੈਨੇ ਆ।
ਦੋ ਸਰਾਂ ਇੱਕ।
2000 ਰੁਪਏ ਸਰਾਣੇ ਧਰ ਕੇ ਪੈਨੇ ਆ। ਤਾਂ ਨਹੀਂ ਲਾਉਂਦੇ ਮੇਰੇ ਸਾਹ ਨੀਂਦ ਹੀ ਨਹੀਂ ਆਉਂਦੀ।
ਬਾਈ ਇਸ ਨੂੰ ਕਹਿਣਾ
ਉਹਦਾ ਹੱਕ ਮਾ ਯਾਰ, ਇਹ ਬੰਦਾ ਨੀਂਦ ਹੀ ਨਹੀਂ ਆਉਂਦੀ ਜੇ ਨਾ 2000 ਧਰੀਏ।
500 ਕਿਹਾ ਅਗਲੇ ਨੇ, 500 ਦੇਣਾ ਪਊਗਾ ਤਾਂ।
ਹਾਂ ਹਾਂ, ਜੋ ਜ਼ਬਾਨ ਹੋਈ ਹੈ।
ਜਵਾਨ ਹੋਈ ਤੇਰੀ।
ਹਾਂ,
ਉਹ ਤਾਂ ਬਾਈ ਸਾਰੇ
ਇਹਦਾ ਕੋਈ ਰੌਲਾ ਨਹੀਂ।
ਅੱਧੋ ਦੀ ਪਰਚੀ ਕਰਾਓ। ਮੈਨੂੰ ਨੀਂਦ ਹੀ ਨਹੀਂ ਆਉਂਦੀ ਮੇਰੇ ਸਾਹ ਜੇ ਨਾ 200 ਦੋ ਤੇਰੀ ਸਰਾਣੇ।